ਪੰਜਾਬ ਦੇ ਵਿੱਚ ਇਸ ਵੇਲੇ ਐਮਰਜੈਂਸੀ ਲਾਗੂ ਕਰ ਦਿੱਤੀ ਆ। ਇਹ ਐਮਰਜੈਂਸੀ ਪਬਲਿਕ ਸੇਫਟੀ ਦੇ ਵਾਸਤੇ ਲਾਗੂ ਕੀਤੀ ਗਈ ਆ ਤੇ ਇਸ ਸੰਬੰਧ ਦੇ ਵਿੱਚ ਇੱਕ ਲੈਟਰ ਵੀ ਜਾਰੀ ਕੀਤਾ ਗਿਆ ਹੈ। ਮਿਨਿਸਟਰੀ ਆਫ ਹੋਮ ਅਫੇਅਰ ਨੇ ਇਹ ਲੈਟਰ ਜਾਰੀ ਕੀਤਾ ਗਿਆ ਹੈ ਤੇ ਉਹਦੇ ਜੇਕਰ ਮੁੱਖ ਤੌਰ ਤੇ ਗੱਲ ਕਹੀਏ ਤੇ ਸਿੱਧੇ ਤੌਰ ਤੇ ਲਿਖਿਆ ਹੈ ਕਿ Public Emergency For Public Safety, ਕਿਉਂਕਿ ਜਦੋਂ ਤੋਂ ਕਿਸਾਨ ਅੰਦੋਲਨ ਸ਼ੁਰੂ ਹੋਇਆ ਉਸ ਤੋਂ ਬਾਅਦ ਲਗਾਤਾਰ ਤਰ੍ਹਾਂ ਤਰ੍ਹਾਂ ਦੇ ਕਦਮ ਪ੍ਰਸ਼ਾਸਨ ਚੱਕ ਰਿਹਾ ਹੈ। ਕਿਸਾਨਾਂ ਨੂੰ ਜਿਹੜਾ ਪ੍ਰਸ਼ਾਸਨ ਵੱਲੋਂ ਹਦਾਇਤਾਂ ਦਿੱਤੀਆਂ ਜਾ ਰਹੀਆਂ ਨੇ ਤੇ ਇਸ ਵੇਲੇ ਹਰਿਆਣਾ ਦੇ ਵਿੱਚ ਦਿੱਲੀ ਵੱਲ ਨੂੰ ਕੂਚ ਕਰ ਰਿਹਾ ਹੈ ਕਿਸਾਨ ਅੰਦੋਲਨ ਤੇ ਅੱਜ ਸ਼ਾਮ ਨੂੰ ਕਿਸਾਨਾਂ ਦੀ ਚੰਡੀਗੜ੍ਹ ਦੇ ਵਿੱਚ ਬੈਠਕ ਵੀ ਆ। ਲੇਕਿਨ ਉਸ ਤੋਂ ਪਹਿਲਾਂ ਤੁਹਾਨੂੰ ਇੱਕ ਗੱਲ ਦੱਸ ਦਈਏ ਕਿ ਇਹ ਜਿਹੜਾ ਲੈਟਰ ਤੁਸੀਂ ਇਸ ਸਕਰੀਨ ਤੇ ਵੀ ਵੇਖ ਰਹੇ ਹੋ ਕਿ ਇੱਥੇ ਸਿੱਧੇ ਤੌਰ ਤੇ ਲਿਖਿਆ ਹੋਇਆ ਹੈ ਕਿ Public Emergency For Public Safety ਤੇ ਟੈਂਪਰੇਰੀ ਜਿਹੜਾ ਇਹ ਸਸਪੈਂਸ਼ਨ ਆਫ ਟੈਲੀਕਾਮ ਸਰਵਿਸ ਦੇ ਲਈ ਆ ਤੇ ਇਹਦੇ ਲਈ ਰੂਲ ਜਿਹੜਾ ਉਹ ਸਾਡੇ ਕਾਨੂੰਨ ਦਾ ਦੋ ਹਜ਼ਾਰ ਸਤਾਰਾਂ ਦੇ ਵਿੱਚ ਜਿਹੜੀ ਅਮੈਂਡਮੈਂਟ ਹੋਈ ਸੀ ਉਸ ਦੇ ਮੁਤਾਬਿਕ ਇਸ ਰੂਲ ਦੇ ਬਿਹਾਫ ਤੇ ਜਿਹੜੀ ਆ ਉਹ ਪਬਲਿਕ ਸੇਫਟੀ ਦੇ ਲਈ ਐਮਰਜੈਂਸੀ ਜਿਹੜੀ ਆ ਉਹ ਲਾਗੂ ਕੀਤੀ ਗਈ ਆ। ਤੇ ਹੁਣ ਇਸ ਸੰਬੰਧ ਦੇ ਵਿੱਚ ਇਹ ਚਿੱਠੀ ਤੁਹਾਨੂੰ ਦੱਸ ਦਈਏ ਕਿ ਬਾਰਾਂ ਫਰਵਰੀ ਦੀ ਆ ਤੇ ਅਜੇ ਵੀ ਇੱਕ ਹੋਰ ਦਿਨ ਯਾਨੀ ਕਿ ਸੋਲਾਂ ਫਰਵਰੀ ਦੀ ਰਾਤ ਗਿਆਰਾਂ ਵੱਜ ਕੇ ਉਣਾਹਠ ਮਿੰਟ ਤੱਕ ਪੰਜਾਬ ਦੇ ਤਿੰਨ ਜ਼ਿਲ੍ਹਿਆਂ ਦੇ ਵਿੱਚ ਅਜੇ ਇੰਟਰਨੈਟ ਸੇਵਾਵਾਂ ਜਿਹੜੀਆਂ ਨੇ ਉਹ ਬੰਦ ਰਹਿਣਗੀਆਂ, ਕਿਉਂਕਿ ਇਹ ਸੇਵਾਵਾਂ ਟੈਂਪਰੇਰੀ ਤੌਰ ਤੇ ਰੋਕ ਦਿੱਤੀਆਂ ਗਈਆਂ ਨੇ। ਤੇ ਇਸ ਦੇ ਲਈ ਜਿਹੜਾ ਮੁੱਖ ਤੌਰ ਤੇ ਜਿਹੜੇ ਇਲਾਕੇ ਦੱਸੇ ਗਏ ਨੇ ਉਹ ਤੁਹਾਨੂੰ ਦੱਸ ਦਈਏ ਕਿ ਪਟਿਆਲਾ ਤੇ ਪਟਿਆਲਾ ਦੇ ਨਾਲ ਸੰਗਰੂਰ ਤੇ ਇਸ ਦੇ ਨਾਲ ਸ੍ਰੀ ਫਤਿਹਗੜ੍ਹ ਸਾਹਿਬ, ਬਾਰਾਂ ਫਰਵਰੀ ਤੋਂ ਇਹ ਇੱਥੇ ਇੰਟਰਨੈਟ ਦੀਆਂ ਸੇਵਾਵਾਂ ਮੁੱਖ ਤੌਰ ਤੇ ਬੰਦ ਨੇ ਤੇ ਅਜੇ ਸੋਲਾਂ ਫਰਵਰੀ ਤੱਕ ਬੰਦ ਰੱਖਣ ਦੀ ਗੱਲ ਕਹੀ ਜਾ ਰਹੀ ਹੈ, ਕਿਉਂਕਿ ਪੰਦਰਾਂ ਫਰਵਰੀ ਨੂੰ ਕਿਸਾਨ ਅੰਦੋਲਨ ਦੇ ਦਰਮਿਆਨ ਜਿਹੜਾ ਬਾਰਾਂ ਤੋਂ ਚਾਰ ਵਜੇ ਦਾ ਵੇਲਾ ਸੀ ਉਸ ਦੇ ਵਿੱਚ ਜਿਹੜੀਆਂ ਰੇਲਾਂ ਰੋਕਣ ਦੀ ਯਾਨੀ ਕਿ ਕਿਸਾਨਾਂ ਨੇ ਟ੍ਰੇਨ ਟਰੈਕ ਜਿਹੜੇ ਰੇਲਵੇ ਟਰੈਕ ਨੇ ਉਹਦੇ ਤੇ ਬੈਠ ਕੇ ਧਰਨਾ ਦੇਣਾ ਸੀ ਤੇ ਉਸ ਦੇ ਨਾਲ ਹੀ ਸੋਲਾਂ ਫਰਵਰੀ ਨੂੰ ਭਾਰਤ ਬੰਦ ਦਾ ਐਲਾਨ ਜਿਹੜਾ ਉਹ ਕਿਸਾਨ ਜਥੇਬੰਦੀਆਂ ਵੱਲੋਂ ਕੀਤਾ ਗਿਆ ਹੈ। ਤੇ ਇਸ ਦੇ ਨਾਲ ਹੀ ਇਹ ਜਿਹੜੇ ਚਿੱਠੀ ਜਿਹੜੀ Government of India Ministry of Home Affair ਨੇ ਲਾਗੂ ਕੀਤੀ ਆ, ਜਾਰੀ ਕੀਤੀ ਆ ਤੇ ਇਹ ਆਰਡਰ ਦਿੱਤੇ ਗਏ ਸੀ। ਤੇ ਅਜੇ ਇਹ ਜਿਹੜੀਆਂ ਤਿੰਨ ਜ਼ਿਲ੍ਹੇ ਨੇ ਇਹਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਫਤਿਹਗੜ੍ਹ ਸਾਹਿਬ ਆ ਤੇ ਇਸ ਦੇ ਨਾਲ ਪਟਿਆਲਾ ਤੇ ਸੰਗਰੂਰ ਆ। ਪਹਿਲੇ ਨੰਬਰ ਤੇ ਪਟਿਆਲਾ, ਦੂਜੇ ਤੇ ਸੰਗਰੂਰ ਤੇ ਤੀਜੇ ਤੇ ਜਿਹੜਾ ਉਹ ਫਤਿਹਗੜ੍ਹ ਸਾਹਿਬ ਆ। ਤੇ ਇਸ ਦੇ ਲਈ ਪ੍ਰੋਪਰ ਜਿਹੜੇ ਆ ਇਹ ਸ੍ਰੀ ਥਾਪਨ ਦੇਕਾ ਜਿਹੜੇ ਡਾਇਰੈਕਟਰ ਨੇ ਆਈ ਵੀ ਐਮ ਐਚ ਏ ਦੇ, ਉਹਨਾਂ ਨੂੰ ਵੀ ਲਿਖੀ ਗਈ ਆ। ਤੇ ਐਮ ਈ ਯੂ ਦੇ ਵਿੱਚ ਮਿਨਿਸਟਰੀ ਆਫ ਹੋਮ ਅਫੇਅਰਸ ਦੇ ਅਤੁਲ ਕੁਮਾਰ ਸਾਹਿਲ ਜਿਹੜੇ ਨੇ ਉਹਨਾਂ ਨੇ ਇਸ ਬਾਰੇ ਜਿਹੜੀ ਹੈ ਉਹ ਚਿੱਠੀ ਜਾਰੀ ਕੀਤੀ ਹੈ, ਬਕਾਇਦਾ ਇਹਦੇ ਸਾਈਨ ਨੇ। ਤੇ ਅਜੇ ਕੁਝ ਹੋਰ ਘੰਟੇ ਇਹਨਾਂ ਸ਼ਹਿਰਾਂ ਦੇ ਵਿੱਚ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਜਿਹੜੀ ਆ ਜਨਤਾ ਨੂੰ ਪਰੇਸ਼ਾਨੀ ਹੋ ਸਕਦੀ ਆ, ਕਿਉਂਕਿ ਕਈ ਵਾਰ ਇਹ ਸੁਵਿਧਾ, ਇਹ ਸਟੈਪ ਇਸ ਕਰਕੇ ਲੈਣਾ ਲਾਜ਼ਮੀ ਹੋ ਜਾਂਦੇ ਨੇ, ਕਈ ਭੜਕਾਊ ਪੋਸਟਾਂ ਜਾਂ ਕਈ ਅਜਿਹੇ ਸੋਸ਼ਲ ਮੀਡੀਆ ਤੇ ਪੋਸਟ ਕੀਤੇ ਜਾਂਦੇ ਨੇ ਜਿਸ ਤੇ ਤਣਾਅ ਤੇ ਸਮਾਜ ਦਾ ਮਾਹੌਲ ਖਰਾਬ ਹੋ ਸਕਦਾ ਹੈ। ਤੇ ਇਸ ਨੂੰ ਵੇਖਦੇ ਹੋਏ ਪਬਲਿਕ ਸੇਫਟੀ ਦੇ ਵਾਸਤੇ ਪਬਲਿਕ ਐਮਰਜੈਂਸੀ ਜਿਹੜੀ ਆ ਉਹ ਐਲਾਨੀ ਗਈ ਆ ਤੇ ਅਜੇ ਸੋਲਾਂ ਫਰਵਰੀ ਦੀ ਰਾਤ ਗਿਆਰਾਂ ਵਜੇ ਤੱਕ ਇਹਨਾਂ ਤਿੰਨ ਜ਼ਿਲ੍ਹਿਆਂ ਦੇ ਵਿੱਚ ਇੰਟਰਨੈਟ ਅਜੇ ਵੀ ਬੰਦ ਰਹੇਗਾ।